ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਇੱਕ ਖਾਸ ਤਿਆਰੀ ਜਿਹੜੀ ਆ Manjit Singh GK ਵੱਲੋਂ ਕੀਤੀ ਗਈ ਹੈ, Cycle ਯਾਤਰਾ ਕੱਢੀ ਜਾਏਗੀ।
ਇਹ ਜਿਹੜੀ ਯਾਤਰਾ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਮਾਤਾਵਾਂ ਨੂੰ, ਉਹਨਾਂ ਸਿੰਘਾਂ ਨੂੰ, ਉਹਨਾਂ ਸਮਾਜਾਂ ਨੂੰ, ਭਾਵੇਂ ਉਹ ਰੰਗਰੇਟੇ ਸਨ, ਲਬਾਣੇ ਸਨ, ਸਿਕਲੀਗਰ ਸਨ, ਬੰਜਾਰੇ ਸਨ, ਉਹਨਾਂ ਨੂੰ ਸਮਰਪਿਤ ਹੈ। ਜੇ ਮੈਂ 67 ਸਾਲ ਦਾ ਹੋ ਕੇ 500 ਕਿਲੋਮੀਟਰ ਚਲਾ ਸਕਦਾ, ਨਸ਼ਿਆਂ ਵਾਲੇ ਪਾਸੇ ਜੋ ਅੱਜ ਵੱਡੀ ਬਿਮਾਰੀ ਫੈਲਦੀ ਪਈ ਹੈ, ਉਸ ਦੇ ਲਈ ਸੁਨੇਹਾ ਦੇ ਰਹੀ ਹੈ। ਪੰਜਾਬ ਦਾ ਕਿਸਾਨ ਅੰਨਦਾਤਾ ਹੈ, ਇਹ ਸਿਆਸੀ ਬੰਦੇ ਉਸ ਦੀ ਛਵੀ ਖਰਾਬ ਕਰਨ ਨੂੰ ਲੱਗੇ ਨੇ। ਪੰਜਾਬ ਦੇ ਕਿਸਾਨ ਨੇ ਤੇ ਦੇਸ਼ ਨੂੰ ਪਾਲਿਆ। ਗੁਰੂ ਸਾਹਿਬ ਮਨ੍ਹਾ ਵੀ ਕਰ ਸਕਦੇ ਸੀਗੇ, ਕਿਉਂਕਿ ਸਾਡਾ ਉਸ ਵੇਲੇ ਮੁਗਲਾਂ ਨਾਲ ਕੋਈ ਇਸ਼ੂ ਨਹੀਂ ਸੀਗਾ, ਸ਼ਾਹਜਹਾਨ ਤੋਂ ਲੈ ਕੇ ਔਰੰਗਜ਼ੇਬ ਤੱਕ ਕੋਈ ਇਸ਼ੂ ਨਹੀਂ ਸੀ। ਲੇਕਿਨ ਗੁਰੂ ਸਾਹਿਬ ਨੇ ਜਦੋਂ ਇਹ ਦੇਖਿਆ ਕਿ ਮਜ਼ਲੂਮਾਂ ਨਾਲ ਧੱਕੇ ਨਾਲ ਕਿਸੇ ਦਾ ਧਰਮ ਪਰਿਵਰਤਨ ਹੋ ਰਿਹਾ, ਇਹ ਜਾਇਜ਼ ਨਹੀਂ ਹੈ। ਔਰ ਜਸਬੀਰ ਜੱਸੀ ਜੀ ਨੇ ਇਸ ਸ਼ਬਦ ਦੀ ਤਿਆਰੀ ਵਾਸਤੇ ਜਦੋਂ ਹਾਂ ਕੀਤੀ, ਉਹਨਾਂ ਨੇ ਕਿਹਾ ਕਿ ਮੈਂ ਇਹਦੇ ਵਾਸਤੇ ਕੋਈ ਪੈਸਾ ਨਹੀਂ ਲਵਾਂਗਾ, ਔਰ ਉਹਨਾਂ ਨੇ ਆਪਣੀ ਮਿਹਨਤ ਸਦਕਾ ਆਪਣੀ, ਮੈਂ ਸਮਝਦਾ ਜੋ ਉਹਨਾਂ ਦੀ ਐਜੂਕੇਸ਼ਨ ਹੈ ਮਿਊਜ਼ਿਕ ਦੇ ਵਿੱਚ, ਉਸ ਨੂੰ ਇਹਨਾਂ ਨੇ ਇਹਦੇ ਵਿੱਚ ਦਰਸਾਇਆ।
ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਇੱਕ ਖਾਸ ਤਿਆਰੀ ਜਿਹੜੀ ਆ Manjit Singh GK ਵੱਲੋਂ ਕੀਤੀ ਗਈ ਹੈ, Cycle ਯਾਤਰਾ ਕੱਢੀ ਜਾਏਗੀ। Manjit Singh GK ਜੀ ਸਾਡੇ ਨਾਲ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਜੀ, ਜਿਹੜੀ ਯਾਤਰਾ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ, ਕਿੱਥੋਂ ਯਾਤਰਾ ਸ਼ੁਰੂ ਹੋਣੀ ਹੈ, ਕਿਹੜੇ ਕਿਹੜੇ ਪੜਾਅ ਹੋਣਗੇ? ਪਹਿਲੇ ਦਰਸ਼ਕਾਂ ਨੂੰ ਇਹ ਥੋੜ੍ਹੀ ਸਾਂਝੀ ਕਰੋ ਜਾਣਕਾਰੀ, ਉਸ ਤੋਂ ਬਾਅਦ ਅਸੀਂ ਹੋਰ ਗੱਲਾਂ ਸਾਂਝੀਆਂ ਕਰਾਂਗੇ।
ਇਹ ਜਿਹੜੀ ਯਾਤਰਾ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਮਾਤਾਵਾਂ ਨੂੰ, ਉਹਨਾਂ ਸਿੰਘਾਂ ਨੂੰ, ਉਹਨਾਂ ਸਮਾਜਾਂ ਨੂੰ, ਭਾਵੇਂ ਉਹ ਰੰਗਰੇਟੇ ਸਨ, ਲਬਾਣੇ ਸਨ, ਸਿਕਲੀਗਰ ਸਨ, ਬੰਜਾਰੇ ਸਨ, ਉਹਨਾਂ ਨੂੰ ਸਮਰਪਿਤ ਹੈ। ਇਹ ਇੱਕ ਐਸਾ ਸੁਮੇਲ ਹੈ ਯਾਤਰਾ ਜਿਹੜੀ ਜਿੱਥੇ ਧਰਮ ਦੀ ਗੱਲ ਕਰਦੀ ਪਈ ਹੈ, ਜਿਹੜੀ ਧਰਮ ਪੱਖੋਂ ਵੀ ਇੱਕ ਸੁਨੇਹਾ ਦੇ ਰਹੀ ਹੈ, ਦੂਜੇ ਪਾਸੇ ਸਮਾਜਿਕ ਤੌਰ ਤੇ ਬਹੁਤ ਵੱਡਾ ਸੁਨੇਹਾ ਦੇ ਰਹੀ ਹੈ। ਉਹ ਸੁਨੇਹਾ ਜਿੱਥੇ ਕਨਵਰਜਨ ਭਾਵੇਂ ਉਹ ਜ਼ਬਰਨ ਹੋਵੇ, ਭਾਵੇਂ ਉਹ ਲਾਲਚ ਅਧੀਨ ਹੋਵੇ, ਸਿਹਤ ਵਾਲੇ ਪਾਸਿਓਂ ਜੇ ਮੈਂ 67 ਸਾਲ ਦਾ ਹੋ ਕੇ 500 ਕਿਲੋਮੀਟਰ ਚਲਾ ਸਕਦਾ, ਨਸ਼ਿਆਂ ਵਾਲੇ ਪਾਸੇ ਜੋ ਅੱਜ ਵੱਡੀ ਬਿਮਾਰੀ ਫੈਲਦੀ ਪਈ ਹੈ, ਉਸ ਦੇ ਲਈ ਸੁਨੇਹਾ ਦੇ ਰਹੀ ਹੈ। Delhi ਤੋਂ ਅਸੀਂ ਆਏ ਹਾਂ, ਜਿੱਥੇ ਵਾਤਾਵਰਣ AQI ਜਿੱਦਾਂ ਖਰਾਬ ਹੈ, ਆਖਿਆ ਜਾਂਦਾ ਕਿ ਪੰਜਾਬ ਦੇ ਕਿਸਾਨ ਇਹਦੇ ਜ਼ਿੰਮੇਵਾਰ ਨੇ। ਪੰਜਾਬ ਦਾ ਕਿਸਾਨ ਅੰਨਦਾਤਾ ਹੈ, ਇਹ ਸਿਆਸੀ ਬੰਦੇ ਉਸ ਦੀ ਛਵੀ ਖਰਾਬ ਕਰਨ ਨੂੰ ਲੱਗੇ ਨੇ। ਪੰਜਾਬ ਦੇ ਕਿਸਾਨ ਨੇ ਤੇ ਦੇਸ਼ ਨੂੰ ਪਾਲਿਆ। ਮੈਂ ਸਮਝਦਾ ਉਹਦਾ ਸੁਨੇਹਾ ਦੇ ਰਹੇ ਹਾਂ ਕਿ ਇਹ ਐਨਵਾਇਰਮੈਂਟ ਫਰੈਂਡਲੀ ਹੈ, ਸਾਈਕਲਿੰਗ ਜਿਹੜੀ ਹੈ ਸਿਹਤ ਵਾਸਤੇ ਹੈ। ਮੱਲ ਅਖਾੜੇ ਖੋਲ੍ਹੇ ਸੀ ਗੁਰੂ ਸਾਹਿਬ ਨੇ, ਔਰ ਗੱਤਕੇ ਕਰਾਏ ਸੀਗੇ। ਇਸ ਤੋਂ ਇਲਾਵਾ ਮੈਂ ਇਹ ਸਮਝਦਾ ਵਾਂ ਕਿ ਜਿਹੜਾ ਵੱਡਾ ਮੈਸੇਜ ਹੈ, ਵੱਡਾ ਮੈਸੇਜ ਇਹ ਹੈ ਕਿ ਤੁਸੀਂ ਧਰਮ ਆਪਣੇ ਵਾਸਤੇ ਨਹੀਂ, ਤੁਸੀਂ ਸ਼ਹਾਦਤ ਦਿੱਤੀ ਸੀ, ਤਿਲਕ ਜਨੇਊ ਵਾਸਤੇ ਦਿੱਤੀ ਸੀ। ਔਰ ਤਿਲਕ ਜਨੇਊ ਜਿਹਨੂੰ ਗੁਰੂ ਨਾਨਕ ਸਾਹਿਬ ਨੇ ਪਹਿਨਣ ਤੋਂ ਮਨਾ ਕਰਤਾ, ਨੌਵੇਂ ਗੁਰੂ ਨਾਨਕ ਨੇ ਸ਼ਹਾਦਤ ਦਿੱਤੀ। ਫਿਰ ਜਦੋਂ ਕਸ਼ਮੀਰੀ ਪੰਡਿਤਾਂ ਦਾ ਡੈਲੀਗੇਸ਼ਨ, ਪੰਡਿਤ ਕਿਰਪਾ ਰਾਮ ਦਾ ਡੈਲੀਗੇਸ਼ਨ ਆਂਦਾ ਹੈ ਅਨੰਦਪੁਰ ਸਾਹਿਬ, ਗੁਰੂ ਸਾਹਿਬ ਮਨਾ ਵੀ ਕਰ ਸਕਦੇ ਸੀਗੇ, ਕਿਉਂਕਿ ਸਾਡਾ ਉਸ ਵੇਲੇ ਮੁਗਲਾਂ ਨਾਲ ਕੋਈ ਇਸ਼ੂ ਨਹੀਂ ਸੀਗਾ, ਸ਼ਾਹਜਹਾਨ ਤੋਂ ਲੈ ਕੇ ਔਰੰਗਜ਼ੇਬ ਤੱਕ ਕੋਈ ਇਸ਼ੂ ਨਹੀਂ ਸੀ। ਲੇਕਿਨ ਗੁਰੂ ਸਾਹਿਬ ਨੇ ਜਦੋਂ ਇਹ ਦੇਖਿਆ ਕਿ ਮਜ਼ਲੂਮਾਂ ਨਾਲ ਧੱਕੇ ਨਾਲ ਕਿਸੇ ਦਾ ਧਰਮ ਪਰਿਵਰਤਨ ਹੋ ਰਿਹਾ, ਇਹ ਜਾਇਜ਼ ਨਹੀਂ ਹੈ, ਇਹ ਗੁਰੂ ਨਾਨਕ ਦੇ ਫਲਸਫੇ ਦੇ ਖਿਲਾਫ ਹੈ, ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਔਰ ਸ਼ਹਾਦਤ ਦੇਣ ਤੋਂ ਬਾਅਦ ਇੱਕ ਨਵਾਂ ਇਤਿਹਾਸ ਸਿਰਜਿਆ, ਇੱਕ ਨਵੀਂ ਸੋਚ ਸਿਰਜੀ, ਜਿਸ ਸੋਚ ਕਰਕੇ ਅੱਜ ਹਿੰਦੁਸਤਾਨ ਦਾ ਵਜੂਦ ਹੈ।
ਜੀਕੇ ਸਾਹਿਬ, ਦਿੱਲੀਓਂ ਯਾਤਰਾ ਸ਼ੁਰੂ ਕੀਤੀ ਜਾਏਗੀ, ਇਹ ਕਿਹੜੇ ਕਿਹੜੀ ਜਗ੍ਹਾ ਦੇ ਉੱਤੇ ਖੜੇਗੀ, ਕਿੱਥੇ ਕਿੱਥੇ ਪਹੁੰਚਣੀ ਹੈ, ਥੋੜਾ ਉਹਦੇ ਬਾਰੇ ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰੋ।
ਇਹ ਯਾਤਰਾ 15 ਨਵੰਬਰ ਨੂੰ ਦਿੱਲੀਓਂ ਸ਼ੁਰੂ ਹੋਏਗੀ। ਇਹਦੇ ਵਿੱਚ ਹਰ ਮਜ਼ਹਬ ਦੇ, ਹਰ ਅਕੀਦੇ ਦੇ ਲੋਕ ਇਹਦੇ 'ਚ ਹਿੱਸਾ ਲੈ ਰਹੇ ਨੇ। ਇਹ ਪਹਿਲੀ ਇਹ 20 ਨੂੰ ਇੱਥੇ ਅੰਮ੍ਰਿਤਸਰ ਪਹੁੰਚੂਗੀ ਫਾਈਨਲੀ। ਇਹ ਪਾਣੀਪਤ ਪਹਿਲੀ ਰਾਤ, ਦੂਜੀ ਰਾਤ ਅੰਬਾਲੇ, ਤੀਜੀ ਰਾਤ ਲੁਧਿਆਣੇ, ਚੌਥੀ ਰਾਤ ਜਲੰਧਰ ਤੇ ਫਿਰ ਅੰਮ੍ਰਿਤਸਰ ਰੁਕ ਕੇ ਗੋਲਡਨ ਗੇਟ ਤੋਂ 20 ਤਰੀਕ ਸਵੇਰੇ ਸ਼ੁਰੂ ਕਰਾਂਗੇ। ਔਰ ਇਹ 8-9 ਕਿਲੋਮੀਟਰ ਦਾ ਸਫ਼ਰ ਹੈ। ਇਹਦੇ 'ਚ ਹਰੇਕ ਕੋਈ welcome ਹੈ, ਕਿਸੇ ਧਰਮ ਤੋਂ ਹੋਵੇ, ਕਿਸੇ ਸਮਾਜ ਤੋਂ ਹੋਵੇ, ਕਿਸੇ ਪੋਲੀਟੀਕਲ ਪਾਰਟੀ ਤੋਂ ਹੋਵੇ। ਇਹ ਧਾਰਮਿਕ ਯਾਤਰਾ ਹੈਗੀ ਹੈ, ਕੋਈ ਪੋਲੀਟੀਕਲ ਯਾਤਰਾ ਨਹੀਂ। ਸੋ ਮੈਂ ਸਮਝਦਾ ਕਿ ਇੱਕ ਸੰਦੇਸ਼ਾ ਦਿੰਦਾ ਹੀ ਹੋਈ ਇਹ ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਦਾ, ਗੁਰੂ ਤੇਗ ਬਹਾਦਰ ਦਾ, ਸਾਂਝੀਵਾਲਤਾ ਦਾ, ਧਰਮ ਰੱਖਿਆ ਕਰਨ ਦਾ, ਨਸ਼ਿਆਂ ਦੇ ਵਿਰੁੱਧ, ਸਿਹਤ ਵਾਸਤੇ ਜਾਗਰੂਕ ਹੋਣਾ ਔਰ ਜਿਹੜੀ ਦਸਤਾਰ ਛੱਡ ਕੇ ਆਪਾਂ ਗੁੱਤਾ ਕਰਨ ਲੱਗ ਪਏ ਹਾਂ, ਉਸ ਦਸਤਾਰ ਦੀ ਅਹਿਮੀਅਤ ਦੱਸਦੀ ਹੋਈ ਇਹ ਯਾਤਰਾ ਆਏਗੀ।
500 ਕਿਲੋਮੀਟਰ ਯਾਤਰਾ ਹੈਗੀ ਆ, ਕਿੰਨੇ ਲੋਕ ਜੁੜ ਚੁੱਕੇ ਨੇ ਇਸ ਯਾਤਰਾ ਦੇ ਵਿੱਚ ਹਿੱਸਾ ਲੈਣ ਵਾਸਤੇ, ਤਾਂ ਕਿੰਨੀ ਉਮਰ ਲਈ ਹੈਗੀ ਲਿਮਿਟ ਉਮਰ ਦੀ?
ਇਹਦੀ ਕੋਈ ਲਿਮਿਟ ਨਹੀਂ ਰੱਖੀ। ਮੈਂ 67 ਸਾਲ ਦਾ, ਮੇਰੇ ਤੋਂ ਵੀ 2 ਸਾਲ ਵੱਡਾ ਜਿਹੜਾ ਇਹਦੇ 'ਚ ਉਹ ਜੁਆਇਨ ਕਰ ਚੁੱਕੇ ਨੇ। ਆਲਰੇਡੀ ਸਾਡੇ ਕੋਲ ਤੇ 60 ਐਂਟਰੀਆਂ ਨੇ ਜਿਹੜੀਆਂ 500 ਕਿਲੋਮੀਟਰ ਚੱਲਣ ਵਾਲੀਆਂ, ਲੇਕਿਨ ਜਿਹੜੇ ਨਾਲ ਉੱਦਾਂ ਸਾਡੇ ਨਾਲ ਚੱਲਣਗੇ ਉਹਨਾਂ ਦੀ ਸੈਂਕੜੇ ਔਰ ਹਜ਼ਾਰਾਂ 'ਚ ਗਿਣਤੀ ਹੈ। ਜਿਹੜੇ ਰਾਹ 'ਚੋਂ ਜੁੜਦੇ ਜਾਣਗੇ ਉਹਨਾਂ ਦੀ ਗਿਣਤੀ ਬਹੁਤ ਵੱਡੀ ਹੈ। ਹਲੇ 10 ਦਿਨ ਪਏ ਨੇ। ਮੈਂ ਸਮਝਦਾ ਅੱਜ ਪਹਿਲੀ ਦਫਾ ਅਸੀਂ ਇੱਦਾਂ ਪ੍ਰੈਸ ਕਾਨਫਰੰਸ ਕੀਤੀ ਹੈ, ਇਹਦਾ ਸੁਨੇਹਾ ਦੂਰ ਤੱਕ ਜਾਏਗਾ। ਇਹ ਬੜੀ ਵੱਡੀ ਫਹਿਰਿਸਤ ਹੋਏਗੀ ਜਿਹੜੇ ਲੋਕੀ ਜੁੜਨਗੇ।
ਜੀਕੇ ਸਾਹਿਬ, ਜਿਸ ਤਰੀਕੇ ਨਾਲ ਇਹ ਸਾਈਕਲ ਯਾਤਰਾ ਸ਼ੁਰੂ ਕੀਤੀ ਗਈ, ਇੱਕ ਚੰਗਾ ਮੈਸੇਜ, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਕਿ ਨਸ਼ੇ ਨੂੰ ਲੈ ਕੇ ਅਸੀਂ ਮੈਸੇਜ ਦੇਵਾਂਗੇ, ਕਿਸਾਨੀ ਨੂੰ ਲੈ ਕੇ ਮੈਸੇਜ ਦੇਵਾਂਗੇ, ਤਾਂ ਚਾਰ ਚੰਦ ਲੱਗੇ ਨੇ ਇਸ ਸਾਈਕਲ ਯਾਤਰਾ ਨੂੰ।
ਜਸਬੀਰ ਜੱਸੀ ਹੋਰਾਂ ਨੇ ਜਿਹੜਾ ਇਹ ਸੀਸ ਦਿਆ ਔਰ ਸਿਰ ਨਾ ਦੀਆ ਜਿਹੜਾ ਇਹ ਸ਼ਬਦ ਜਿਹੜਾ ਤਿਆਰ ਕੀਤਾ, ਇਹ ਸ਼ਬਦ ਜਿਹੜਾ ਹੈਗਾ, ਇਹ ਮੈਂ ਸਮਝਦਾ ਵਾਂ ਕਿ ਇਹਦੇ ਵਿੱਚ ਸਰ ਪਰਮਜੀਤ ਸਿੰਘ ਰਾਣਾ ਹੋਣ ਔਰ ਬਾਕੀ ਲੋਕ ਹੋਣ, ਉਹਨਾਂ ਸਾਰਿਆਂ ਦੀ ਕੰਟਰੀਬਿਊਸ਼ਨ ਹੈ। ਔਰ ਜਸਬੀਰ ਜੱਸੀ ਜੀ ਨੇ ਇਸ ਸ਼ਬਦ ਦੀ ਤਿਆਰੀ ਵਾਸਤੇ ਜਦੋਂ ਹਾਂ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਇਹਦੇ ਵਾਸਤੇ ਕੋਈ ਪੈਸਾ ਨਹੀਂ ਲਵਾਂਗਾ ਔਰ ਉਹਨਾਂ ਨੇ ਆਪਣੀ ਮਿਹਨਤ ਸਦਕਾ, ਆਪਣੀ ਮੈਂ ਸਮਝਦਾ ਜੋ ਉਹਨਾਂ ਦੀ ਐਜੂਕੇਸ਼ਨ ਹੈ ਮਿਊਜ਼ਿਕ ਦੇ ਵਿੱਚ, ਉਸ ਨੂੰ ਇਹਨਾਂ ਨੇ ਇਹਦੇ ਵਿੱਚ ਦਰਸਾਇਆ ਹੈ।
ਬਿਲਕੁਲ, ਇਹ ਜਿਹੜੀ ਸਾਈਕਲ ਯਾਤਰਾ ਵਾ ਕਿਤੇ ਨਾ ਕਿਤੇ ਵੱਡਾ ਸੁਨੇਹਾ ਪੰਜਾਬ ਨੂੰ ਜ਼ਰੂਰ ਦੇਵੇਗੀ, ਜਿਸ ਤਰੀਕੇ ਨਾਲ ਸਾਈਕਲ ਯਾਤਰਾ ਦੀ ਸ਼ੁਰੂਆਤ Manjit Singh GK ਵੱਲੋਂ ਕੀਤੀ ਗਈ ਹੈ ਤੇ ਨਾਲ ਦੇ ਨਾਲ ਇੱਕ ਸ਼ਬਦ ਵੀ ਇਸ ਸਾਈਕਲ ਯਾਤਰਾ ਦੇ ਨਾਲ ਰਿਲੀਜ਼ ਕਰ ਦਿੱਤਾ ਗਿਆ, ਜਿਹੜਾ ਕਿ ਜਸਬੀਰ ਜੱਸੀ, ਜਿਹੜੇ ਪੰਜਾਬੀ ਗਾਇਕ ਨੇ ਜਸਬੀਰ ਜੱਸੀ, ਉਹਨਾਂ ਵੱਲੋਂ ਇਹ ਸ਼ਬਦ ਵੀ ਗਾਇਆ ਗਿਆ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, Amritsar.